ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੇਂ ਫਲਾਰ ਦੀ ਵੀਡੀਓ। ਸੌਰੀ, ਇਹ ਫਲਾਰ ਦੀ ਵੀਡੀਓ ਨਹੀਂ, ਉਹ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ ਸੂਟਾਂ ਤੇ ਉਹ ਫਲਾਰ ਕਿੱਦਾਂ ਬਣਦਾ। ਬਹੁਤ ਈਜ਼ੀ ਫਲਾਰ ਹੈ। ਪਿਛਲੀਆਂ ਦੋ ਲਾਸਟ ਵੀਡੀਓਜ਼ 'ਚ ਤੁਸੀਂ ਦੇਖਿਆ ਆਪਾਂ ਪਸ਼ਮੀਨੇ ਦੇ ਨਿੱਕੀ ਬੂਟੀ ਵਾਲੇ ਸੂਟ ਰੈਡੀ ਕੀਤੇ ਆ, ਤਾਂ ਉਹਦੇ ਉੱਤੇ ਆਪਾਂ ਉਹ ਫਲਾਰ ਦੀ ਡਿਜ਼ਾਈਨਿੰਗ ਪਾਈ ਆ। ਤਾਂ ਆਪਾਂ ਇੱਕ ਹੋਰ ਫਲਾਰ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਹੀ ਸੌਖਾ ਬਣਦਾ, ਸਪੈਸ਼ਲੀ ਉਹ ਚਾਕਾਂ ਦੀ ਡਿਜ਼ਾਈਨਿੰਗ ਵਾਸਤੇ ਬਹੁਤ ਹੀ ਪਰਫੈਕਟ ਹੈ। ਆਓ ਅੱਜ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇੱਕ ਫਰੇਮ, then ਆਪਾਂ ਆਪਦਾ ਸ਼ਰਟ ਲਗਾ ਲਿਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਆ ਐਂਕਰ ਵਾਲੇ ਥ੍ਰੈਡ ਤੇ ਆਪਾਂ ਨੂੰ ਚਾਹੀਦੇ ਆ ਛੋਟੇ ਸਾਈਜ਼ ਦੇ ਮੋਤੀ। ਹਾਂਜੀ, ਇੱਕ ਮੋਤੀ ਲਗਾ ਲਿਆ ਆਪਾਂ। ਮੋਤੀ ਦੇ ਬਿਲਕੁਲ ਨਾਲੋਂ ਇੱਥੋਂ ਆਪਾਂ ਇੱਥੇ ਕੱਢਾਂਗੇ ਸੂਈ ਨੂੰ ਆਪਣੀ ਨੂੰ, ਠੀਕ ਹੈ। Then ਇਹਨੂੰ ਆਪਣਾ ਲਪੇਟਣਾ ਸ਼ੁਰੂ ਕਰ ਦਾਂਗੇ। ਇੱਕ ਟਰਨ, ਦੋ, ਤਿੰਨ, ਤਿੰਨ ਲੇਅਰ ਆਪਾਂ ਕਰ ਲਈਆਂ। ਹੁਣ ਆਪਾਂ ਇਹਨੂੰ ਨਾ ਐਵੇਂ ਖਿੱਚ ਦਾਂਗੇ। ਤਾਂ ਇੱਕ ਟਿਊਲਿਪ ਦੀ ਸ਼ੇਪ ਲੈ ਲੇਗਾ। Then ਇਹਨੂੰ ਆਪਾਂ ਨੀਚੇ ਕਰ ਦਾਂਗੇ ਐਵੇਂ, ਠੀਕ ਹੈ। ਸੇਮ ਫਿਰ ਆਪਾਂ ਇੱਥੋਂ ਥ੍ਰੈਡ ਕੱਢਾਂਗੇ ਮੋਤੀ ਦੇ ਬਿਲਕੁਲ ਨੀਚੇ ਤੋਂ, ਇਦਾਂ, ਤੇ ਇੱਕ ਡੰਡੀ ਬਣਾ ਲਾਂਗੇ ਐਵੇਂ, ਠੀਕ ਹੈ। ਇੱਥੋਂ ਥ੍ਰੈਡ ਕੱਢਣਾ, ਇਹਨੂੰ ਇੱਕ ਪੱਤੀ ਦੀ ਸ਼ੇਪ ਦੇਵਾਂਗੇ ਨੀਚੇ ਐਵੇਂ, ਇਦਾਂ, ਠੀਕ ਹੈ। ਇੱਕ ਮੋਤੀ ਆਪਾਂ ਫੇਰ ਲਵਾਂਗੇ, ਮੋਤੀ ਦੇ ਬਿਲਕੁਲ ਨਾਲੋਂ ਥ੍ਰੈਡ ਕੱਢ ਕੇ ਸੇਮ ਉਸੇ ਡਾਇਰੈਕਸ਼ਨ 'ਚ ਆਪਾਂ ਫੇਰ ਇੱਕ ਰਾਉਂਡ, ਦੋ ਰਾਉਂਡ, ਤਿੰਨ ਰਾਉਂਡ ਘੁਮਾ ਤੇ ਇਹਨੂੰ ਇਦਾਂ ਖਿੱਚ ਦਾਂਗੇ, ਠੀਕ ਹੈ।
ਇਹਨੂੰ ਨੀਚੇ ਕੱਢ ਦਾਂਗੇ। ਫਿਰ ਇੱਥੋਂ ਦੀ ਸੂਈ ਕੱਢਾਂਗੇ ਆਪਣੀ ਨੂੰ, ਇੱਕ ਡੰਡੀ ਬਣਾ ਦਾਂਗੇ। ਫਿਰ ਆਪਾਂ ਇਹਦੇ ਨਾਲ ਦੀ ਸੂਈ ਕੱਢਾਂਗੇ, ਫਿਰ ਇੱਕ ਪੱਤੀ ਡਰਾ ਕਰ ਦਾਂਗੇ। ਤੁਸੀਂ ਚਾਹੋ ਤਾਂ ਇਹ ਜਿਹੜੀ ਪੱਤੀ ਹੈ ਉਹਨੂੰ ਗ੍ਰੀਨ ਕਲਰ ਦੀ ਵੀ ਬਣਾ ਸਕਦੇ ਹੋ, ਸਿੰਗਲ ਥ੍ਰੈਡ ਦੀ ਵੀ ਬਣਾ ਸਕਦੇ ਹੋ, ਜਿਵੇਂ ਵੀ ਤੁਹਾਡੀ ਇੱਛਾ ਹੈ, ਠੀਕ ਹੈ, ਉਵੇਂ ਤੁਸੀਂ ਰੈਡੀ ਕਰ ਸਕਦੇ ਹੋ। ਇਹ ਆਪਣਾ ਛੋਟੇ ਛੋਟੇ ਫਲਾਰਾਂ ਦਾ ਜਿਹੜਾ। ਹਾਂਜੀ, ਇੱਕ ਨੈਕਸਟ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਆਪਾਂ ਬਾਰਡਰ ਤੇ ਕਿੱਦਾਂ ਫੁੱਲ ਬਣਾ ਸਕਦੇ ਹਾਂ। ਇਹ ਤਾਂ ਆਪਾਂ ਸਿੰਗਲ ਕਲਰ ਦੇ ਬਣਾਏ ਆ, ਹੁਣ ਆਪਾਂ ਡਬਲ ਕਲਰ ਦੇ ਬਣਾ ਕੇ ਤੁਹਾਨੂੰ ਦੱਸਦੇ ਹਾਂ। ਆਪਾਂ ਕੀ ਕਰਨਾ ਹੈ, ਫਸਟ ਆਫ ਆਲ ਸੇਮ ਇੱਥੋਂ ਆਪਾਂ ਆਪਦੀ ਨੀਡਲ ਨੂੰ ਕੱਢਾਂਗੇ, ਸੇਮ ਆਪਾਂ ਇੱਕ ਮੋਤੀ ਲਵਾਂਗੇ ਇਦਾਂ, ਠੀਕ ਹੈ। ਇੱਕ ਦੋ ਤਿੰਨ ਟਾਈਮ ਲਪੇਟ ਕੇ ਸੇਮ ਉਹੀ ਪ੍ਰੋਸੈਸ ਦੇ ਵਿੱਚ ਆਪਾਂ ਇਹਨੂੰ ਧਾਗੇ ਨੂੰ ਕੱਢ ਲੈਣਾ ਹੈਗਾ ਇਦਾਂ। ਇਹਨੂੰ ਨੀਚੇ ਚਲੇ ਜਾਵਾਂਗੇ ਆਪਾਂ, ਠੀਕ ਹੈ। ਸੇਮ ਆਪਾਂ ਸੇਮ ਪ੍ਰੋਸੈਸ ਹੀ ਰੱਖਾਂਗੇ, ਫਰੰਟ ਤੋਂ ਵੀ ਇਹਨੂੰ ਪੱਕਾ ਕਰ ਦਾਂਗੇ ਇੱਥੋਂ। ਸੇਮ ਹੀ ਇਹਦੀ ਇੱਕ ਪੱਤੀ ਬਣਾਵਾਂਗੇ। ਇਦਾਂ। ਬਸ ਹੁਣ ਆਪਾਂ ਇਹਦੇ ਵਿੱਚ ਇੱਕ ਡਬਲ ਟੋਨ ਦਾ ਜਿਹੜਾ ਥ੍ਰੈਡ ਯੂਜ਼ ਕਰਾਂਗੇ, ਉਹ ਦੱਸਦੇ ਆਪਾਂ ਕਿੱਦਾਂ ਯੂਜ਼ ਕਰਨਾ। ਹੁਣ ਆਪਾਂ ਰਾਣੀ ਕਲਰ ਦਾ ਥ੍ਰੈਡ ਪਾਇਆ, ਹਾਫ ਕਰਕੇ ਪਾਇਆ ਇਹ ਆਪਾਂ ਥ੍ਰੈਡ। ਹੁਣ ਆਪਾਂ ਰਾਣੀ ਕਲਰ ਦਾ ਥ੍ਰੈਡ ਲਿਆ, ਇਹ ਆਪਾਂ ਛੇ ਲੜਾ ਹੁੰਦਾ ਆਪਣੇ ਕੋਲੇ ਥ੍ਰੈਡ, ਇਹ ਆਪਾਂ ਦੋ ਲੜਾ ਹੀ ਪਾਇਆ ਹੈਗਾ। ਹੁਣ ਆਪਾਂ ਇਹਦੀ ਆਊਟਲਾਈਨਿੰਗ ਕਰਾਂਗੇ, ਸੇਮ ਆਪਾਂ ਉਹੀ ਪ੍ਰੋਸੈਸ ਵਰਤਾਂਗੇ। ਇੱਥੋਂ ਦੀ ਨੀਡਲ ਨੂੰ ਕੱਢਾਂਗੇ, ਠੀਕ ਹੈ। ਇੱਥੋਂ ਹੀ ਚੱਕ ਕੇ ਆਪਦੀ ਸੂਈ ਨੂੰ ਇੱਥੇ ਇੱਥੇ ਕੱਢ ਦਾਂਗੇ, ਤਾਂ ਉਵੇਂ ਹੀ ਆਪਾਂ ਘੁਮਾਵਾਂਗੇ ਇਹਨੂੰ। ਇੱਕ ਦੋ ਐਂਡ ਤਿੰਨ ਲੇਅਰ ਆਪਾਂ ਦੇਤੀਆਂ। ਹੁਣ ਉਵੇਂ ਹੀ ਸੂਈ ਨੂੰ ਇਹਦੇ ਵਿੱਚੋਂ ਆਪਾਂ ਕੱਢ ਦੇਣਾ, ਸੇਮ ਉਹੀ ਪ੍ਰੋਸੈਸ ਵਰਤਣਾ ਹੈਗਾ। ਸੂਈ ਨੂੰ ਨੀਚੇ ਲੈ ਜਾਵਾਂਗੇ, ਫਿਰ ਆਪਾਂ ਸੂਈ ਨੂੰ ਜਿੱਥੋਂ ਆਪਾਂ ਸਟਾਰਟ ਕੀਤਾ ਸੀ ਉੱਥੋਂ ਹੀ ਕੱਢਾਂਗੇ ਤੇ ਨੀਚੇ ਕਰ ਦਾਂਗੇ। ਜੇ ਤੁਹਾਡੇ ਸੂਟ ਦੇ ਵਿੱਚ ਦੋ ਕਲਰ ਨੇ, ਜਿਵੇਂ ਮੈਂ ਇੱਕ ਬੇਬੀ ਪਿੰਕ ਲਿਆ, ਇੱਕ ਰਾਣੀ ਕਲਰ ਲਿਆ, ਤਾਂ ਸੇਮ ਤੁਸੀਂ ਇਹ ਦੋ ਕਲਰ ਦੇ ਵਿੱਚ ਜਿਹੜੇ ਟਿਊਲਿਪ ਫਲਾਰ ਬਣਾ ਸਕਦੇ ਹੋ। ਸੇਮ ਪ੍ਰੋਸੈਸ ਹੀ ਆਪਾਂ ਇੱਧਰ ਯੂਜ਼ ਕਰਾਂਗੇ। ਇਹ ਬਹੁਤ ਹੀ ਈਜ਼ੀ ਹੈ ਤੇ ਬਹੁਤ ਜਲਦੀ ਬਣਦਾ ਹੈ। ਠੀਕ ਹੈ, ਇੱਕ ਐਂਡ ਤਿੰਨ, then ਸੂਈ ਨੂੰ ਫਿਰ ਆਪਾਂ ਵਿੱਚੋਂ ਦੀ ਕੱਢਾਂਗੇ, ਸੇਮ ਉਹੀ ਪ੍ਰੋਸੈਸ ਇਦਾਂ। ਵੈਸੇ ਤਾਂ ਡਬਲ ਟੋਨ ਦੇ ਥ੍ਰੈਡ ਆਉਂਦੇ ਹੈਗੇ ਆ ਐਂਕਰ ਵਾਲੇ, ਤੁਸੀਂ ਉਹ ਵੀ ਲੈ ਸਕਦੇ ਹੋ। ਇਨ ਕੇਸ ਤੁਹਾਡੇ ਕੋਲੇ ਨਹੀਂ ਆ ਤਾਂ ਤੁਸੀਂ ਇਹ ਤਰੀਕਾ ਅਪਣਾ ਸਕਦੇ ਹੋ। ਇਹ ਡਿਜ਼ਾਈਨਿੰਗ ਤੁਸੀਂ ਜੋ ਆਪਾਂ ਸਟਿਚਿੰਗ ਕਰਦੇ ਆ ਨਾ, ਜਿੰਨਾ ਰੀਲਸ ਦੇ ਨਾਲ ਸਟਿਚਿੰਗ ਕਰਦੇ ਆ, ਉਹ ਵੀ ਤੁਸੀਂ ਦੋ ਤਿੰਨ ਲੜਾ ਧਾਗਾ ਪਾ ਕੇ ਉਹਦੇ ਨਾਲ ਵੀ ਡਿਜ਼ਾਈਨਿੰਗ ਕਰ ਸਕਦੇ ਹੋ। ਕਈ ਭੈਣਾਂ ਦਾ ਕੁਐਸਚਨ ਹੁੰਦਾ ਹੈ ਕਿ ਕੀ ਆਪਾਂ ਉਹਦੇ ਨਾਲ ਹੀ ਕੰਮ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਜੋ ਆਪਣੀਆਂ ਸਟਿਚਿੰਗ ਵਾਲੀਆਂ ਰੀਲਸ ਹੁੰਦੀਆਂ। ਆਫ ਕੋਰਸ ਕਰ ਸਕਦੇ ਹਾਂ। ਕਈ ਭੈਣਾਂ ਨੂੰ ਡਾਊਟ ਹੁੰਦਾ ਕਿਤੇ ਉਹ ਵਰਕ ਖਰਾਬ ਤਾਂ ਨਹੀਂ ਹੁੰਦਾ, ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਉਹ ਵਰਕ ਬਿਲਕੁਲ ਖਰਾਬ ਨਹੀਂ ਹੁੰਦਾ। ਦੇਖੋ, ਆਪਾਂ ਸਟਿਚਿੰਗ ਕਰਦੇ ਹਾਂ ਤਾਂ ਉਹ ਸਿਲਾਈ ਕਦੇ ਵੀ ਖਰਾਬ ਨਹੀਂ ਹੁੰਦੀ, ਤਾਂ ਸੇਮ ਹੀ ਉਹ ਕਦੇ ਫਿੱਟਦਾ ਨਹੀਂ, ਉਹ ਧਾਗਾ ਵੀ ਬਿਲਕੁਲ ਵਧੀਆ ਹੀ ਰਹਿੰਦਾ। ਠੀਕ ਹੈ, ਤਾਂ ਇਦਾਂ ਆਪਾਂ ਕੰਪਲੀਟ ਕਰ ਲਿਆ। ਤਾਂ ਇਹ ਆਪਣੇ ਜਿਹੜੇ ਡਬਲ ਟੋਨ ਦੇ ਜਿਹੜੇ ਫਲਾਰ ਬਣ ਗਏ ਆ। ਸੇਮ ਪ੍ਰੋਸੈਸ ਆਪਾਂ ਇਹ ਰੱਖਣਾ ਹੈਗਾ ਜੋ ਆਪਾਂ ਪਹਿਲਾਂ ਯੂਜ਼ ਕੀਤਾ, ਫਰੰਟ ਤੋਂ ਵੀ ਇਹਨੂੰ ਪੱਕਾ ਕਰਨਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਫਲਾਰ ਬਣੇ ਆ। ਤੁਸੀਂ ਚਾਹੋ ਤਾਂ ਆਹ ਵਾਲੀ ਪੱਤੀ ਹੈ ਜੋ ਮੈਂ ਸੇਮ ਕਲਰ ਦੀ ਪਾਈ ਹੈ, ਇਹਨੂੰ ਤੁਸੀਂ ਗ੍ਰੀਨ ਕਲਰ ਦੀ ਵੀ ਪਾ ਸਕਦੇ ਹੋ। ਇਹ ਬਣਿਆ ਹੋਇਆ ਬਾਰਡਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਹੋਪ ਸੋ ਤੁਹਾਨੂੰ ਸਟੈਪ ਬਾय ਸਟੈਪ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਇਹ ਫਲਾਰ ਬਣਾਉਣਾ ਬਹੁਤ ਹੀ ਈਜ਼ੀ ਹੈਗਾ। ਤੁਹਾਨੂੰ ਚੰਗੇ ਤਰੀਕੇ ਨਾਲ ਦਿਖ ਰਿਹਾ ਹੋਊਗਾ ਕਿ ਇਹ ਆਪਾਂ ਕਿੱਦਾਂ ਬਣਾਇਆ ਹੈਗਾ। ਤਾਂ ਇਹ ਬਣਿਆ ਹੋਇਆ ਬਾਰਡਰ ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਵੀ ਆਪਦੇ ਸੋਹਣੇ ਸੋਹਣੇ ਸੂਟ ਇਦਾਂ ਰੈਡੀ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਐਂਕਰ ਦੇ ਥ੍ਰੈਡ ਅਵੇਲੇਬਲ ਨਹੀਂ ਆ ਤਾਂ ਤੁਸੀਂ ਇਹ ਸਟਿਚਿੰਗ ਵਾਲੀਆਂ ਰੀਲਸ ਨਾਲ ਹੀ ਬਾਰਡਰ ਕ੍ਰੀਏਟ ਕਰ ਸਕਦੇ ਹੋ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਹੋਪ ਸੋ ਤੁਹਾਨੂੰ ਇਹ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਏਗੀ। ਜੇ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੇਰੀ ਵੀਡੀਓ ਨੂੰ ਵੀ ਲਾਈਕ ਕਰਿਓ, then comment ਕਰਿਓ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।